ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਗਤਾਰ ਸਿੰਘ ਨਾਮਕ 50 ਸਾਲਾ ਵਿਅਕਤੀ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਡਾਕਟਰਾਂ ਦੀ ਲਾਪਰਵਾਹੀ ਤੇ ਦੋਸ਼ ਲਗਾਇਆ। ਸਾਡੇ ਮਰੀਜ਼ ਨੂੰ ਗੈਸ ਦੀ ਸਮੱਸਿਆ ਸੀ, ਮਰੀਜ਼ ਵਿਆਹਿਆ ਹੋਇਆ ਸੀ ਤੇ ਪੇਸ਼ਾ ਡਰਾਈਵਰ ਤੇ ਜਿਸ ਦੇ ਪਿੱਛੇ ਬੱਚੇ ਤੇ ਇੱਕ ਘਰਵਾਲੀ ਹੈ ਅਤੇ ਉਸ ਦੇ ਸਿਰ ਤੇ ਹੀ ਸਾਰਾ ਖਰਚਾ ਚੱਲਦਾ ਸੀ, ਪਰ ਅੱਜ ਉਸ ਦੀ ਮੌਤ ਹੋਣ ਦੇ ਨਾਲ ਉਸ ਦੀ ਪਤਨੀ ਤੇ ਬੱਚਿਆਂ ਨੂੰ ਬੇਵਸ ਕਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਜਦੋਂ ਹਸਪਤਾਲ ਦੇ ਡਾਕਟਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮਰੀਜ਼ ਨੂੰ ਸ਼ੂਗਰ ਤੇ ਨਸ਼ਿਆਂ ਦਾ ਮਰੀਜ਼ ਆਦੀ ਸੀ, ਉਸ ਨੂੰ ਬੁਖਾਰ ਵੀ ਸੀ, ਬੁਖਾਰ ਕਾਰਨ ਦਿਲ ਦੀ ਧੜਕਣ ਵੱਧ ਗਈ ਅਤੇ ਮਰੀਜ਼ ਨੂੰ ਦਿਲ ਦਾ ਦੌਰਾ ਪਿਆ, ਇਸੇ ਕਾਰਨ ਉਸ ਦੀ ਮੌਤ ਹੋਈ ਹੈ।
ਸੀ ਤੁਹਾਡੇ?
ਇਹ ਆਪਣੀ ਭਾਣਜੀ ਦਾ ਘਰ ਵਾਲਾ ਸੀ, ਜਵਾਈ ਸੀ ਸਾਡਾ।
ਕੀ ਕਾਰਨ ਕੀ ਹੋਇਆ, ਮੌਤ ਦਾ ਕਾਰਨ ਕੀ ਹੋਇਆ?
ਕੁਛ ਨਹੀਂ, ਨੋਰਮਲ ਗੈਸ ਬਣੀ ਹੈ ਇਹਨੂੰ। ਗੈਸ ਤਾਂ ਆਮ ਬੰਦਾ ਚਲੋ ਹੋ ਜਾਂਦੀ ਠੀਕ, ਇਹ ਚੁੱਕ ਕੇ ਇੱਧਰ ਲਿਆਏ ਨੇ ਵੀ ਚਲੋ ਠੀਕ ਹੋ ਜਾਊਗਾ। ਅਤੇ ਇੱਥੇ ਆ ਕੇ ਮੈਂ ਆਇਆ ਸਵੇਰੇ, ਮੈਂ ਕਹਿੰਦੇ ਨਹੀਂ ਜੀ ਕੋਈ ਨਹੀਂ, ਮਾੜੀ ਮੋਟੀ ਜਿਹੀ ਗੱਲਬਾਤ ਹੈ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਠੀਕ ਹੋ ਜਾਏਗਾ। ਅਤੇ ਉਦੋਂ ਹੀ ਪਤਾ ਲੱਗਿਆ ਜਦੋਂ ਲੈ ਕੇ ਆਏ ਨੇ ਦੁਬਾਰਾ ਅਤੇ ਇੱਕਦਮ ਅਟੈਕ ਆ ਗਿਆ।
ਕਿਤਨੇ ਵਜੇ ਆਏ ਸੀ, ਕਿੰਨੇ ਵਜੇ ਮੌਤ ਹੋਈ ਹੈ ਇੱਥੇ?
ਇਹ ਮੇਰੇ ਖਿਆਲ 12 ਕੁ ਸਾਢੇ ਕੁ 12 ਵਜੇ ਦੀ।
ਰਾਤ ਨੂੰ?
ਨਹੀਂ ਨਹੀਂ, ਹੁਣ ਅਜੇ ਰਾਤ ਇੱਥੇ 10 ਕੁ ਵਜੇ ਆਏ ਨੇ।
ਨਹੀਂ, ਕਿਤੇ ਰਾਤ ਨੂੰ ਕਿੰਨੇ ਵਜੇ ਲਿਆਏ ਸੀ ਇਹ? ਤੇ ਸਵੇਰੇ ਸਵੇਰੇ ਮਿਲੇ ਸੀ ਤੁਸੀਂ, ਠੀਕ ਸੀ ਉਹ?
ਹਾਂ, ਪੁੱਛਿਆ ਉਹਨੂੰ ਮੈਂ, ਇਹਦੇ ਨਾ ਮੈਂ ਇੱਕ ਮੂੰਹ 'ਤੇ ਮਾਸਕ ਜਿਹਾ ਚੜਾਇਆ ਸੀ ਅਤੇ ਮੈਂ ਮਾਸਕ ਹਟਾ ਕੇ ਨਾ, ਮੈਂ ਜਗਤਾਰ ਕਿਵੇਂ ਆ, ਠੀਕ ਹੈ ਤੂੰ?
ਹਾਂ,
ਕਹਿੰਦਾ ਹਾਂ ਮਾਮਾ ਜੀ ਠੀਕ ਆ ਮੈਂ, ਕੋਈ ਗੱਲ ਨਹੀਂ, ਮਾੜਾ ਮੋਟਾ ਸਾਹ ਆਏ।
ਕੀ ਲੱਗਦਾ ਇਹਨਾਂ ਦੀ ਅਣਗਹਿਲੀ ਨਾਲ ਹੋਇਆ?
ਬਿਲਕੁਲ ਅਣਗਹਿਲੀ ਨਾਲ।
ਹੁਣ ਕੋਈ ਡਾਕਟਰ ਨਾਲ ਤੁਹਾਡੀ ਗੱਲਬਾਤ ਹੋਈ?
ਨਹੀਂ, ਡਾਕਟਰ ਸਾਹਿਬ ਨਾਲ ਆਪਣੀ ਗੱਲ ਹੋਈ ਨਹੀਂ।
ਪੁਲਿਸ ਆਈ ਹੈ ਮੌਕੇ ਤੇ?
ਹੈਂ ਜੀ? ਹਾਂਜੀ ਹਾਂ, ਆਈ ਹੈ।
ਪੁਲਿਸ ਆਈ ਹੈ, ਇਤਲਾ ਦਿੱਤੀ ਹੈ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਇਸ ਚੀਜ਼ ਦੀ।
ਠੀਕ ਹੈ।
ਹਾਂਜੀ।
ਪਹਿਲਾਂ ਵੀ ਕਦੀ ਹੋਇਆ ਇਹਨਾਂ ਦੇ ਕਾਰਨ ਕੁਝ?
ਪਹਿਲਾਂ ਹਫ਼ਤਾ ਪਹਿਲਾਂ ਮੈਂ ਇਹ ਆਪਣਾ ਕੋਈ ਵਾਇਰਲ ਹੋਈ ਸੀ ਵੀਡੀਓ ਇੱਕ, ਸਿਰਫ ਘੰਟੇ ਵਾਸਤੇ ਹੋਈ ਸੀ ਕਿ ਕਿਸੇ ਦੀ ਕੂਹਣੀ ਦਾ ਕੋਈ ਆਪਰੇਸ਼ਨ ਸੀ ਤੇ ਟੀਕਾ ਗਲਤ ਲਾ ਕੇ, ਮੈਂ ਦੇਖਿਆ ਉਹਦੇ 'ਚ ਮੁੰਡਾ ਜਵਾਨ ਸੀ 6 ਫੁੱਟ ਦਾ ਤੇ ਮਰ ਗਿਆ ਸੀ।
ਹਾਂ,
ਉਹਨੇ ਦੀ ਸੀਗੀ ਵੀਡੀਓ?
ਇੱਥੋਂ ਦੀ ਸੀ। ਮੈਂ ਵੇਖੀ ਵਾਇਰਲ ਤੁਹਾਡੀ ਇਹ ਵੀਡੀਓ ਹੋਈ ਸੀ।
ਕਿਹੜੀ ਪੁਲਿਸ ਤੁਸੀਂ ਬੁਲਾਈ ਹੈ, ਇਹਨਾਂ ਨੇ ਬੁਲਾਈ ਹੈ?
ਪੁਲਿਸ ਤੇ।
ਜਿਹੜਾ ਪੇਸ਼ੈਂਟ ਸੀਗਾ ਜੀ ਜਗਤਾਰ ਸਿੰਘ, 51 ਸਾਲ ਦੀ ਉਮਰ ਸੀਗੀ। ਇਹ ਰਾਤ ਐਡਮਿਟ ਹੋਇਆ ਸੀਗਾ ਇੱਥੇ ਸਟਾਰ ਮੈਡੀਸਿਟੀ ਹਸਪੀਟਲ ਦੇ ਵਿੱਚ। ਉਹ BP ਨੂੰ ਲੈ ਕੇ ਐਡਮਿਟ ਹੋਇਆ ਸੀਗਾ। BP ਦੀ ਪ੍ਰੋਬਲਮ ਆ ਰਹੀ ਸੀ ਉਹਨੂੰ ਅਤੇ ਥੋੜ੍ਹੀ ਸਾਹ ਦੀ ਪ੍ਰੋਬਲਮ ਆ ਰਹੀ ਸੀ ਅਤੇ ਅੱਜ ਅਰਾਊਂਡ 1:29 ਵਜੇ ਉਹਦੀ ਡੈਥ ਹੋ ਗਈ। ਹੁਣ ਡੈੱਡ ਬੋਡੀ ਸੀਗੀ, ਉਹ ਮਾਡਮ ਲਈ ਲੈ ਗਏ ਆ ਅਤੇ ਉਦੋਂ ਬਾਅਦ ਜਿਹੜਾ ਬੋਰਡ ਬਣ ਕੇ ਇਹਦਾ ਹੁੰਦਾ, ਬੋਰਡ ਬਣ ਕੇ ਪੋਸਟਮਾਰਟਮ ਹੁੰਦਾ, ਉਦੋਂ ਬਾਅਦ ਡਾਕਟਰ ਦੀ ਇਨਕੁਆਇਰੀ ਤੋਂ ਆਫਟਰ ਜਿੱਦਾਂ ਦੀ ਵੀ ਕਾਰਵਾਈ ਹੋਊਗੀ, ਅਸੀਂ ਉਹ ਬਣਦੀ ਕਾਰਵਾਈ ਕਰਾਂਗੇ।
ਇਹ ਬੰਦਾ ਕੀ ਕੰਮ ਕਰਦਾ ਸੀ ਸਰ ਜਿਹਦੀ ਮੌਤ ਹੋਈ ਹੈ?
ਇਹ ਬੰਦਾ ਟਰੱਕ ਡਰਾਈਵਰ ਸੀਗਾ ਜੀ।
ਲੇਕਿਨ ਪਰਿਵਾਰ ਵਾਲੇ ਇਲਜ਼ਾਮ ਲੱਗ ਰਿਹਾ ਜੀ, ਜਦ ਮੌਤ ਹੋਈ ਕੁਝ ਇਹਦੇ ਟ੍ਰੀਟਮੈਂਟ ਨਹੀਂ ਦਿੱਤਾ ਗਿਆ ਕੁਝ ਵਧੀਆ, ਤੇ ਇਹਨਾਂ ਦੇ ਨਾਲ ਬੋਲ ਰਵੱਈਆ ਵੀ ਇਹਨਾਂ ਨਾਲ ਠੀਕ ਨਹੀਂ ਸੀ ਡਾਕਟਰ ਦਾ ਪ੍ਰਤੀ।
ਉਹ ਦੇਖੋ, ਅਸੀਂ ਸਾਰੇ ਪੱਖ ਦੇਖ ਲਏ ਜੀ ਇਹਨਾਂ ਦੇ। ਜਿਹੜੀ ਹੁਣ SMO ਵੱਲੋਂ ਟੀਮ ਬਣਦੀ ਹੁੰਦੀ ਹੈ, ਜਿਹੜਾ ਡਾਕਟਰ ਵਾਲਾ ਕੇਸ ਆ, ਸੁਪਰੀਮ ਕੋਰਟ ਦੀ ਗਾਈਡਲਾਈਨਸ ਆ, ਉਹ ਸਾਰੀ ਇੱਥੋਂ CCTV ਲੈਣਗੇ। ਇਹਨਾਂ ਦਾ ਜੋ ਟਰੀਟਮੈਂਟ ਦਿੱਤਾ, ਕਿਹੜਾ ਇਹਨਾਂ ਦਾ ਅਫਸਰ ਜਿਹੜਾ ਸੀਗਾ, ਡਾਕਟਰ ਸੀਗਾ, ਮੌਕੇ 'ਤੇ ਹਾਜ਼ਰ ਸੀਗਾ, ਉਹ ਸਾਰਾ ਕੁਝ ਦੇਖਣਗੇ ਜੀ। ਜਿਹੜੀ ਵੀ ਇਹਨਾਂ ਦੀ ਨੈਗਲੀਜੈਂਸੀ ਹੋਊਗੀ, ਉਹ ਨੈਗਲੀਜੈਂਸੀ ਦੇ ਆਧਾਰ 'ਤੇ ਇਹਨਾਂ 'ਤੇ ਕਾਰਵਾਈ ਹੋਊਗੀ ਬਣਦੀ।
ਤੇ ਹੁਣ ਡੈੱਡ ਬੋਡੀ ਆਪਣੇ ਰਿਕਵਰੀ 'ਚ ਲੈ ਲਈ ਸਰ?
ਹਾਂਜੀ, ਡੈੱਡ ਬੋਡੀ ਮੋਰਚਰੀ ਰਜਿੰਦਰਾ ਹਸਪਤਾਲ ਭੇਜਤੀ ਅਸੀਂ।
ਕਿੱਦਾਂ ਦੀ ਕਾਰਵਾਈ ਸਰ ਹੁਣ ਹੋਏਗੀ ਤੁਹਾਨੂੰ?
ਬਸ ਆਫਟਰ ਜਿਹੜਾ ਜੇ ਇਹਨਾਂ ਦੀ ਨੈਗਲੀਜੈਂਸੀ ਆਊਗੀ, ਅਕੋਰਡਿੰਗ ਟੂ ਬਣਦੇ ਸੈਕਸ਼ਨ।